ਬਾਜ਼ਾਰ ਦੀ ਤਾਂ ਸਾਰਿਆਂ ਨੇ ਬਰਫੀ ਜ਼ਰੂਰ ਖਾਧੀ ਹੋਣੀ ਹੈ, ਲੇਕਿਨ ਅੱਜ ਆਪਾਂ ਉਹੀ ਬਰਫੀ ਬਣਾਵਾਂਗੇ ਘਰੇ, ਬਿਲਕੁਲ ਹੀ ਹਲਵਾਈ ਸਟਾਈਲ ਨਾਲ। ਚਲੋ ਅੱਜ ਆਪਾਂ ਬਣਾਈਏ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਮੇਰੇ ਕੁਕਿੰਗ ਚੈਨਲ ਤੇ ਸਵਾਗਤ ਹੈ। ਅੱਜ ਅਸੀਂ ਬਣਾਵਾਂਗੇ ਖੋਏ ਤੇ ਬੇਸਨ ਦੀ ਬਰਫੀ। ਬਰਫੀ ਬਣਾਉਣ ਦੇ ਲਈ ਜੋ ਜੋ ਆਪਾਂ ਸਮਾਨ ਲੈਣਾ ਹੈ ਪਹਿਲਾਂ ਲੈ ਲਈਏ, ਲੇਕਿਨ ਆਪਾਂ ਸਾਰਿਆਂ ਜੋ ਮੈਜ਼ਰਮੈਂਟ ਹੈ ਸਾਰਾ ਇੱਕੋ ਜਿਹਾ ਹੀ ਲੈਣਾ ਹੈ। ਆਪਾਂ ਇੱਕ ਕਟੋਰੀ ਆਪਾਂ ਲੈ ਲੈਣੀ ਹੈ, ਇੱਕੋ ਸਾਈਜ਼ ਦਾ ਸਾਰਾ ਕੁਝ ਲਵਾਂਗੇ। ਇੱਕ ਕਟੋਰੀ ਆਪਾਂ ਵੇਸਣ ਦੀ ਲਈਏ, ਇੱਕ ਕਟੋਰੀ ਆਪਾਂ ਦੇਸੀ ਘਿਓ ਦੀ ਲਈਏ, ਇੱਕ ਕਟੋਰੀ ਗੁੜ ਸ਼ੱਕਰ ਲਿਆ ਹੈ ਤੇ ਖੋਆ ਲਿਆ ਹੈ। ਤੁਸੀਂ ਗੁੜ ਸ਼ੱਕਰ ਦੀ ਜਗ੍ਹਾ ਤੇ ਖੰਡ ਵੀ ਐਡ ਕਰ ਸਕਦੇ ਹੋ। ਆਪਾਂ ਕੜਾਹੀ ਲੈ ਲਿੱਤੀ ਹੈ, ਉਸ ਦੇ ਵਿੱਚ ਆਪਾਂ ਘੀ ਐਡ ਕਰ ਦਿੱਤਾ ਹੈ, ਦੇਸੀ ਘੀ। ਤੇ ਦੇਸੀ ਘੀ ਗਰਮ ਹੋ ਚੁੱਕਿਆ ਤੇ ਉਹਦੇ ਵਿੱਚ ਆਪਾਂ ਵੇਸਣ ਐਡ ਕਰ ਦਿੱਤਾ ਹੈ। ਘਰ ਬਣਾਉਣ ਦਾ ਇਹੀ ਫਾਇਦਾ ਹੁੰਦਾ ਹੈ ਕਿ ਆਪਾਂ ਆਪਣੇ ਅਕੋਰਡਿੰਗ ਸਮਾਨ ਘੱਟ ਵੱਧ ਕਰ ਸਕਦੇ ਹਾਂ। ਆਪਾਂ ਜਿੰਨਾ ਵੇਸਣ ਲਿੱਤਾ ਉਹਦੇ ਨਾਲੋਂ ਥੋੜ੍ਹਾ ਜਿਹਾ ਘੱਟ ਆਪਾਂ ਦੇਸੀ ਘੀ ਲੈਣਾ ਹੈ। ਲੇਕਿਨ ਜੋ ਹਲਵਾਈ ਜੋ ਬਣਾਉਂਦੇ ਹਨ, ਉਹਨਾਂ ਨੇ ਕੀ ਕਰਨਾ ਹੁੰਦਾ ਹੈ, ਉਹਨਾਂ ਜਿੰਨਾ ਹੀ ਵੇਸਣ ਲਿੱਤਾ ਉਨਾ ਹੀ ਉਹਨਾਂ ਨੇ ਘਿਓ ਐਡ ਕਰਨਾ ਹੁੰਦਾ ਹੈ ਅਤੇ ਇਹਦੇ ਵਿੱਚ ਖੰਡ ਐਡ ਕਰ ਕਰਨੀ ਹੁੰਦੀ ਹੈ। ਲੇਕਿਨ ਆਪਾਂ ਘਰੇ ਬਣਾਉਣ ਦਾ ਇਹੀ ਆਪਾਂ ਕੋਲ ਆਪਸ਼ਨ ਹੁੰਦੀ ਹੈ ਕਿ ਆਪਣਾ ਆਪਣੇ ਅਕੋਰਡਿੰਗ, ਆਪਣੀ ਹੈਲਥ ਇਸ਼ੂਜ਼ ਦੇ ਅਕੋਰਡਿੰਗ ਆਪਾਂ ਸਮਾਨ ਘੱਟ ਵੱਧ ਕਰ ਸਕਦੇ ਹਾਂ। ਆਪਾਂ ਸਾਨੂੰ ਪਤਾ ਹੈ ਕਿ ਸਾਡੀ ਹੈਲਥ ਕਿਸ ਤਰ੍ਹਾਂ ਦੀ ਆਪਾਂ ਉਸ ਅਕੋਰਡਿੰਗ ਹੀ ਉਹਦੇ ਵਿੱਚ ਐਡ ਕਰਾਂਗੇ ਸਮਾਨ। ਅਤੇ ਬਾਹਰ ਦਾ ਇਹੀ ਹੁੰਦਾ ਹੈ ਕਿ ਜੋ ਸਾਡੀ ਹੈਲਥ ਲਈ ਸਹੀ ਨਹੀਂ ਹੁੰਦਾ। ਅਤੇ ਹੁਣ ਆਪਾਂ ਉਹਨਾਂ ਨੇ ਖੰਡ ਐਡ ਕਰਨੀ ਹੁੰਦੀ ਹੈ ਅਤੇ ਆਪਾਂ ਇਹਦੇ ਵਿੱਚ ਗੁੜ ਸ਼ੱਕਰ ਐਡ ਕਰਾਂਗੇ। ਆਪਾਂ ਆਪਣੇ ਸਾਹਮਣੇ ਆਪਣੀ ਚੀਜ਼ ਬਣਾਉਂਦੇ ਹਾਂ ਬਿਲਕੁਲ ਵਧੀਆ ਤਰੀਕੇ ਨਾਲ, ਸਾਫ਼ ਸੁਥਰੇ ਤਰੀਕੇ ਦੇ ਨਾਲ, ਅਤੇ ਜੋ ਸਾਡੇ ਲਈ ਕੀ ਬਹੁਤ ਬੈਸਟ ਹੈ। ਅਤੇ ਇਹੀ ਚੀਜ਼ਾਂ ਆਪਾਂ ਘਰੇ ਬਣਾ ਕੇ ਖਾ ਸਕਦੇ ਹਾਂ। ਇਹਨਾਂ ਦਾ ਟੇਸਟ ਵੀ ਬਿਲਕੁਲ ਬਾਹਰ ਦੀ ਮਠਿਆਈ ਵਾਂਗੂ ਹੀ ਹੁੰਦਾ ਹੈ। ਅਤੇ ਹੁਣ ਆਪਾਂ ਆਪਾਂ ਵੇਸਣ ਨੂੰ ਘੀ ਦੇ ਵਿੱਚ ਭੁੰਨ ਰਹੇ ਹਾਂ, ਲੇਕਿਨ ਇੱਕ ਗੱਲ ਦਾ ਧਿਆਨ ਰੱਖਣਾ ਹੈ ਕਿ ਜੋ ਕਿ ਆਪਾਂ ਗੈਸ ਦੀ ਜੋ ਫਲੇਮ ਹੈ ਉਹ ਸਲੋ ਹੀ ਰੱਖਣੀ ਹੈ। ਸਲੋ ਆਂਚ 'ਤੇ ਹੀ ਆਪਾਂ ਇਹਨੂੰ ਆਪਾਂ ਵੇਸਣ ਨੂੰ ਭੁੰਨਣਾ ਹੈ। ਜੇ ਆਪਾਂ ਤੇਜ਼ ਆਂਚ ਕਰਾਂਗੇ ਗੈਸ ਦੀ ਤਾਂ ਉਹਦੇ ਨਾਲ ਕੀ ਹੋਏਗਾ ਕਿ ਆਪਣਾ ਵੇਸਣ ਤਾਂ ਜਲਦੀ ਬਰਾਊਨ ਹੋ ਜਾਣਾ ਹੈ, ਲੇਕਿਨ ਜਿਹੜਾ ਇਹਦਾ ਕੱਚੇਪਨ ਦਾ ਟੇਸਟ ਆਏਗਾ। ਇਸ ਕਰਕੇ ਆਪਾਂ ਇੱਕ ਗੱਲ ਦਾ ਧਿਆਨ ਰੱਖਾਂਗੇ ਕਿ ਆਪਾਂ ਜੋ ਗੈਸ ਦੀ ਫਲੇਮ ਹੈ ਉਹਨੂੰ ਬਿਲਕੁਲ ਘੱਟ ਰੱਖਾਂਗੇ। ਘੱਟ ਗੈਸ 'ਤੇ ਹੀ ਆਪਾਂ ਇਸ ਨੂੰ ਆਪਾਂ ਭੁੰਨਣਾ ਹੈ ਵੇਸਣ ਨੂੰ। ਅਤੇ ਵੇਸਣ ਹੁਣ ਭੁੰਨਿਆ ਜਾ ਰਿਹਾ ਹੈ, ਵੇਸਣ ਨੇ ਹੁਣ ਘਿਓ ਛੱਡ ਦਿੱਤਾ ਹੈ ਅਤੇ ਵੇਸਣ ਆਪਣਾ ਫੁੱਲ ਰਿਹਾ ਹੈ। ਅਤੇ ਇਹਦੇ ਵਿੱਚ ਨੂੰ ਆਪਾਂ ਇਹਨੂੰ ਜੋ ਵੀ ਆਪਾਂ ਕੜਛੀ ਹੈ ਉਹ ਚਲਾਉਂਦੇ ਰਹਿਣਾ ਹੈ। ਜੇ ਆਪਾਂ ਨਹੀਂ ਚਲਾਵਾਂਗੇ ਤਾਂ ਸਾਡਾ ਵੇਸਣ ਕੀ ਹੈ ਕੜਾਹੀ 'ਤੇ ਲੱਗ ਜਾਏਗਾ, ਜੇ ਉਹ ਸੜ ਜੇ ਜਾਵੇਗਾ। ਅਤੇ ਬਸ ਆਪਾਂ ਹੁਣ ਕੜਛੀ ਨੂੰ ਹਿਲਾਉਂਦੇ ਰਹਿਣਾ ਹੈ। ਵੇਸਣ ਹੁਣ ਪੱਕ ਰਿਹਾ ਹੈ, ਇਹਦਾ ਕਲਰ ਵੀ ਚੇਂਜ ਹੋ ਰਿਹਾ ਅਤੇ ਇਸਦੀ ਖੁਸ਼ਬੂ ਵੀ ਬਹੁਤ ਸੋਹਣੀ ਆ ਰਹੀ ਹੈ। ਕੜਛੀ ਨੂੰ ਆਪਾਂ ਚਲਾਉਂਦੇ ਰਹਿਣਾ ਹੈ ਤਾਂ ਜੋ ਆਪਣਾ ਵੇਸਣ ਕੜਾਹੀ 'ਤੇ ਨਾ ਨੀਚੇ ਨਾ ਲੱਗੇ। ਵੇਸਣ ਹੁਣ ਫੁੱਲਣਾ ਸਟਾਰਟ ਹੋ ਗਿਆ ਹੈ। ਘਰ ਵਿੱਚ ਬਣੀ ਚੀਜ਼ ਦਾ ਸਵਾਦ ਅਲੱਗ ਹੀ ਹੁੰਦਾ ਹੈ।
ਵੇਸਣ ਆਪਣਾ ਭੁੰਨਣਾ ਸ਼ੁਰੂ ਹੋ ਗਿਆ, ਇਹਦਾ ਕਲਰ ਵੀ ਚੇਂਜ ਹੋ ਰਿਹਾ ਹੈ, ਲੇਕਿਨ ਆਪਾਂ ਕੜਛੀ ਨੂੰ ਚਲਾਉਂਦੇ ਰਹਿਣਾ, ਇਹਨੂੰ ਇਸ ਤਰ੍ਹਾਂ ਨਹੀਂ ਛੱਡਣਾ ਹੈ, ਕਿਉਂਕਿ ਜੇ ਅਗਰ ਛੱਡ ਦਿੱਤਾ ਤਾਂ ਵੇਸਣ ਸਾਡਾ ਜਲਦੀ ਨੀਚੇ ਲੱਗ ਜਾਣਾ ਹੈ ਅਤੇ ਉਹ ਫਿਰ ਸਵਾਦ ਬਿਲਕੁਲ ਨਹੀਂ ਵਧੀਆ ਆਏਗਾ। ਅਤੇ ਇਹਨੂੰ ਆਪਾਂ ਚਲਾਉਂਦੇ ਰਹਿਣਾ। ਹੁਣ ਵੇਸਣ ਦਾ ਰੰਗ ਤੁਸੀਂ ਦੇਖ ਸਕਦੇ ਹੋ, ਹੁਣ ਇਹ ਭੁੱਜ ਚੁੱਕਿਆ ਹੈ। ਹੁਣ ਇਸ ਦੇ ਵਿੱਚ ਦੇਵਾਂਗੇ ਪਾਣੀ ਦਾ ਛਿੱਟਾ। ਪਾਣੀ ਦਾ ਛਿੱਟਾ ਦੇਣ ਨਾਲ ਕੀ ਹੁੰਦਾ ਹੈ ਕਿ ਇਹ ਦਾਣੇਦਾਰ ਵੇਸਣ ਬਣ ਜਾਂਦਾ ਹੈ। ਪਾਣੀ ਦਾ ਛਿੱਟਾ ਦੇਣ ਦੇ ਸਾਰ ਹੀ ਅਸੀਂ ਇਸ ਨੂੰ ਕੜਛੀ ਨੂੰ ਹਿਲਾਉਂਦੇ ਰਹਿਣਾ ਹੈ, ਰੁਕਣਾ ਨਹੀਂ ਹੈ। ਅਤੇ ਹੁਣ ਸਾਡਾ ਵੇਸਣ ਦਾਣੇਦਾਰ ਹੋ ਚੁੱਕਿਆ ਹੈ। ਹੁਣ ਗੈਸ ਦੀ ਅਸੀਂ ਫਲੇਮ ਨੂੰ ਕਰ ਦੇਣਾ ਹੈ ਬੰਦ। ਹੁਣ ਦੂਸਰੇ ਪੈਨ ਦੇ ਵਿੱਚ ਅਸੀਂ ਲੈਣਾ ਹੈ ਖੋਆ, ਉਸ ਨੂੰ ਹਲਕਾ ਗਰਮ ਕਰਾਂਗੇ ਖੋਏ ਨੂੰ। ਗੈਸ ਦੀ ਫਲੇਮ ਅਸੀਂ ਬੰਦ ਰੱਖੀ ਹੈ, ਸਾਡਾ ਵੇਸਣ ਬਹੁਤ ਗਰਮ ਹੈ। ਹੁਣ ਇਸ ਦੇ ਵਿੱਚ ਪਾਵਾਂਗੇ ਅਸੀਂ ਡਰਾਈ ਫਰੂਟਸ। ਡਰਾਈ ਫਰੂਟ ਪਾਉਣ ਤੋਂ ਬਾਅਦ ਹੀ ਅਸੀਂ ਇਸ ਵਿੱਚ ਪਾ ਦੇਵਾਂਗੇ ਖੋਆ ਗਰਮ ਕੀਤਾ ਹੋਇਆ, ਅਤੇ ਫਿਰ ਉਸ ਦੇ ਵਿੱਚ ਅਸੀਂ ਪਾ ਦੇਣਾ ਹੈ ਹੁਣ ਆਪਾਂ ਪਾ ਰਹੇ ਹਾਂ ਨਾਰੀਅਲ ਦਾ ਪਾਊਡਰ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਬਰੂਦਾ। ਇਸ ਨੂੰ ਚੰਗੀ ਤਰ੍ਹਾਂ ਹਿਲਾਵਾਂਗੇ ਅਸੀਂ। ਸਾਡਾ ਵੇਸਣ ਗਰਮ ਹੈ ਅਤੇ ਇਸ ਕਰਕੇ ਸਾਰੀਆਂ ਚੀਜ਼ਾਂ ਉਹਦੇ ਵਿੱਚ ਜਲਦੀ ਮਿਕਸ ਹੋ ਜਾਣੀਆਂ ਹਨ। ਅਤੇ ਗੈਸ ਦੀ ਫਲੇਮ ਅਸੀਂ ਬੰਦ ਰੱਖੀ ਹੋਈ ਹੈ, ਕਿਉਂਕਿ ਸਾਡੇ ਵੇਸਣ ਹੀ ਬਹੁਤ ਗਰਮ ਹੈ, ਇਸ ਕਰਕੇ ਸਾਰੀਆਂ ਚੀਜ਼ਾਂ ਉਹਦੇ ਵਿੱਚ ਜਲਦੀ ਮਿਕਸ ਹੋ ਜਾਣਗੀਆਂ। ਹੁਣ ਆਪਾਂ ਐਡ ਕਰ ਰਹੇ ਹਾਂ ਇਸ ਵਿੱਚ ਗੁੜ ਸ਼ੱਕਰ। ਅਗਰ ਤੁਸੀਂ ਗੁੜ ਸ਼ੱਕਰ ਐਡ ਨਹੀਂ ਕਰਨਾ ਚਾਹੁੰਦੇ ਤਾਂ ਤੁਸੀਂ ਖੰਡ ਦੀ ਚਾਸ਼ਨੀ ਬਣਾ ਕੇ ਵੀ ਐਡ ਕਰ ਸਕਦੇ ਹੋ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਆਪਾਂ ਇੱਕ ਪਲੇਟ ਲੈ ਲਈ ਆ। ਹੁਣ ਆਪਾਂ ਪਲੇਟ ਦੇ ਵਿੱਚ ਘੀ ਐਡ ਕਰਕੇ ਉਹਨੂੰ ਚੰਗੀ ਤਰ੍ਹਾਂ ਗਰੀਸ ਕਰਾਂਗੇ ਅਤੇ ਫਿਰ ਆਪਾਂ ਇਸ ਦੇ ਵਿੱਚ ਜੋ ਆਪਾਂ ਬੇਸਨ ਦਾ ਜੋ ਤਿਆਰ ਕੀਤਾ ਹੈ, ਉਹ ਇਸ ਦੇ ਵਿੱਚ ਐਡ ਕਰ ਦੇਵਾਂਗੇ। ਤੁਸੀਂ ਕੋਈ ਵੀ ਸ਼ੇਪ ਦਾ ਬਰਤਨ ਲੈ ਸਕਦੇ ਹੋ, ਤੁਸੀਂ ਟਰੇ ਵੀ ਲੈ ਸਕਦੇ ਹੋ। ਹੁਣ ਇਸ ਵਿੱਚ ਆਪਾਂ ਬੇਸਨ ਨੂੰ ਐਡ ਕਰ ਦੇਵਾਂਗੇ। ਐਡ ਕਰਕੇ ਉਸ ਨੂੰ ਟੈਪ ਕਰ ਲਵਾਂਗੇ, ਚੰਗੀ ਤਰ੍ਹਾਂ ਸੈੱਟ ਕਰ ਲਵਾਂਗੇ ਪਲੇਟ ਦੇ ਵਿੱਚ।
ਵੇਸਣ ਹੁਣ ਸੈੱਟ ਹੋ ਚੁੱਕਿਆ ਹੈ। ਹੁਣ ਇਸ ਤੇ ਆਪਾਂ ਡਰਾਈ ਫਰੂਟਸ ਐਡ ਕਰਾਂਗੇ। ਤੁਸੀਂ ਕੋਈ ਵੀ ਆਪਣੇ ਫੇਵਰੇਟ ਡਰਾਈ ਫਰੂਟਸ ਇਹਦੇ ਉੱਤੇ ਐਡ ਕਰ ਸਕਦੇ ਹੋ, ਜੋ ਨਹੀਂ ਪਸੰਦ ਉਹਨਾਂ ਨੂੰ ਸਕਿਪ ਵੀ ਕਰ ਸਕਦੇ ਹੋ। ਹੁਣ ਇਸ ਨੂੰ ਦੋ ਤਿੰਨ ਘੰਟਿਆਂ ਦੇ ਵਾਸਤੇ ਠੰਡਾ ਹੋਣ ਲਈ ਰੱਖ ਦੇਵਾਂਗੇ ਤੇ ਫਿਰ ਇਹ ਠੰਡਾ ਹੋ ਕੇ ਚੰਗੀ ਤਰ੍ਹਾਂ ਸੈੱਟ ਹੋ ਜਾਵੇਗਾ। ਫਿਰ ਆਪਾਂ ਕੋਈ ਵੀ ਫਿਰ ਆਪਾਂ ਨਾਈਫ ਨਾਲ ਇਸ ਦੇ ਪੀਸਿਸ ਕੱਟ ਕਰ ਲਵਾਂਗੇ। ਤੁਸੀਂ ਕਿਸੇ ਵੀ ਸ਼ੇਪ ਦੇ ਵਿੱਚ ਪੀਸਿਸ ਨੂੰ ਕੱਟ ਕਰ ਸਕਦੇ ਹੋ ਜੋ ਤੁਹਾਨੂੰ ਪਸੰਦ ਹੋਵੇ। ਹੁਣ ਆਪਣੀ ਬਰਫੀ ਵੇਸਣ ਦੀ ਤਿਆਰ ਹੈ ਤੇ ਇਸ ਨੂੰ ਤੁਸੀਂ ਬਣਾ ਕੇ ਜ਼ਰੂਰ ਖਾਣਾ ਤੇ ਆਪਣੇ ਫੈਮਿਲੀ ਮੈਂਬਰਸ ਨੂੰ ਖਵਾਉਣਾ। ਅਗਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।